ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਨਦੀਪ ਕੌਸ਼ਲ। ਅੱਜ ਤੁਹਾਨੂੰ ਲੈ ਕੇ ਚੱਲਿਆ ਮੈਂ ਫਿਰੋਜ਼ਪੁਰ ਤੋਂ ਹੁਸੈਨੀਵਾਲਾ ਬਾਰਡਰ। ਹੁਸੈਨੀਵਾਲਾ ਬਾਰਡਰ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਉਹਨਾਂ ਨੂੰ ਫਾਂਸੀ ਦੇਣ ਤੋਂ ਬਾਅਦ ਲਾਹੌਰ ਤੋਂ ਲਿਆ ਕੇ ਉੱਥੇ ਉਹਨਾਂ ਦਾ ਦਾਹ ਸੰਸਕਾਰ ਕੀਤਾ ਗਿਆ ਸੀ ਅੰਗਰੇਜ਼ੀ ਹਕੂਮਤ ਦੁਆਰਾ। ਨਾਲ ਹੀ ਉੱਥੇ ਸ਼ਹੀਦ ਆਜ਼ਮ ਭਗਤ ਸਿੰਘ, ਉਹਨਾਂ ਦੀ ਮਾਤਾ ਵਿਦਿਆਵਤੀ, ਉਹਨਾਂ ਦੀ ਸਮਾਧ ਹੈ। ਆਓ ਅੱਜ ਤੁਹਾਨੂੰ ਹੁਸੈਨੀਵਾੜਾ ਹੁਸੈਨੀਵਾਲਾ ਬਾਰਡਰ ਲੈ ਕੇ ਚੱਲਦੇ ਹਾਂ। ਇਹ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਹੁਸੈਨੀਵਾਲਾ ਬਾਰਡਰ ਇਹ ਨੋਰਦਨ ਰੇਲਵੇ ਦਾ ਆਖਰੀ ਰੇਲਵੇ ਸਟੇਸ਼ਨ ਆ, ਜਿੱਥੋਂ ਰੇਲਵੇ ਲਾਈਨ ਬੰਦ ਹੋ ਜਾਂਦੀ ਆ। ਪਹਿਲਾਂ ਇਹ ਰੇਲਵੇ ਲਾਈਨ ਫਿਰੋਜ਼ਪੁਰ ਤੋਂ ਪਿਸ਼ਾਵਰ ਤੱਕ ਜਾਂਦੀ ਸੀ ਪਾਕਿਸਤਾਨ ਦੇ ਵਿੱਚ ਆਜ਼ਾਦੀ ਤੋਂ ਪਹਿਲਾਂ, ਪਰ ਹੁਣ ਆਜ਼ਾਦੀ ਤੋਂ ਬਾਅਦ ਦੋ ਦੇਸ਼ ਦੇ ਦੋ ਟੋਟੇ ਹੋਣ ਤੋਂ ਬਾਅਦ ਇਹ ਹੁਸੈਨੀਵਾਲਾ ਦੇਸ਼ ਦਾ ਆਖਰੀ ਸਟੇਸ਼ਨ ਬਣ ਗਿਆ ਹੈ। ਇਹ ਨੋਰਦਨ ਰੇਲਵੇ ਦਾ ਆਖਰੀ ਸਟੇਸ਼ਨ ਆ। ਆਓ ਆਪਾਂ ਚੱਲਦੇ ਹਾਂ ਹੁਸੈਨੀਵਾਲਾ। ਲੋ ਦੋਸਤੋ, ਅਸੀਂ ਪਹੁੰਚੇ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਉਹਨਾਂ ਦੀ ਸਮਾਧ ਤੇ, ਸਤਲੁਜ ਦੇ ਕੰਢੇ, ਜਿੱਥੇ ਲਾਹੌਰ 'ਚ ਫਾਂਸੀ ਦੇਣ ਤੋਂ ਬਾਅਦ ਤਿੰਨੇ ਸ਼ਹੀਦਾਂ ਨੂੰ ਪੁਲਿਸ ਰਾਤ ਨੂੰ ਚੋਰੀ ਛੁਪੇ ਇਸ ਸਤਲੁਜ ਦੇ ਕੰਢੇ ਲਿਆ ਕੇ ਇਹਨਾਂ ਦਾ ਦਾਹ ਸੰਸਕਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿੱਥੇ ਭਾਰੀ ਗਿਣਤੀ 'ਚ ਬਾਅਦ 'ਚ ਲੋਕ ਇਕੱਠੇ ਹੋਏ ਤੇ ਉਹਨਾਂ ਨੇ ਬਾਅਦ 'ਚ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਉਹਨਾਂ ਦਾ ਸੰਸਕਾਰ ਕੀਤਾ। ਇਹ ਤੁਹਾਨੂੰ ਅਸੀਂ ਉਹ ਸਮਾਧੀ ਦਿਖਾ ਰਹੇ ਹਾਂ। ਇਹ ਇਮਾਰਤ ਕੇਸਰੇ ਹਿੰਦ ਆ। ਇਹ ਰੇਲਵੇ ਪੁਲ ਆ ਜਿਹੜਾ ਸੜਕੀ ਆਵਾਜਾਈ ਤੇ ਰੇਲਵੇ ਭਾਰਤ ਪਾਕਿਸਤਾਨ ਵੇਲੇ ਇਹ ਦੋਨਾਂ 'ਚ ਚੱਲਦਾ ਸੀ ਤੇ ਉਸ ਤੋਂ ਬਾਅਦ ਇਹ ਬੰਦ ਕਰ ਦਿੱਤਾ ਗਿਆ। ਸਾਹਮਣੇ ਦੇਖੋ। ਹੁਣ ਤੁਹਾਨੂੰ ਅਸੀਂ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਸਮਾਧ ਤੇ ਲੈ ਕੇ ਚੱਲਦੇ ਹਾਂ। ਆ ਜਾਓ ਜੀ। ਲਓ ਜੀ ਦੇਖੋ, ਦਰਸ਼ਨ ਕਰੋ ਉਸ ਮੁਕੱਦਸ ਜਗ੍ਹਾ ਤੇ ਜਿੱਥੇ ਦੇਸ਼ ਦੇ ਮਹਾਨ ਸ਼ਹੀਦ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਉਹਨਾਂ ਦਾ ਦਾਹ ਸੰਸਕਾਰ ਹੋਇਆ। ਇੱਥੇ ਨਾਲ ਹੀ ਤੁਹਾਨੂੰ ਯਾਦ ਹੋਵੇਗਾ ਵੀ ਅਸੈਂਬਲੀ 'ਚ ਬੰਬ ਸਿੱਟਿਆ ਸੀ ਭਗਤ ਸਿੰਘ ਉਹਨਾਂ ਨੇ ਬੀਕੇ ਦੱਤ ਦੇ ਨਾਲ ਮਿਲ ਕੇ, ਬਟਕੇਸ਼ਵਰ ਦੱਤ ਦੇ ਨਾਲ, ਜਿਨ੍ਹਾਂ ਦੀ ਮੌਤ ਆਜ਼ਾਦੀ ਵੇਲੇ ਆਜ਼ਾਦੀ ਤੋਂ ਬਾਅਦ ਹੋਈ। ਉਹਨਾਂ ਨੇ ਵੀ ਕਿਹਾ ਸੀ ਕਿ ਮੇਰੀ ਸਮਾਧੀ ਹੈ ਜਿਹੜੀ ਉਹ ਭਗਤ ਸਿੰਘ ਉਹਨਾਂ ਦੇ ਕੋਲ, ਉਹਨਾਂ ਦੀ ਸਮਾਧੀ ਦੇ ਕੋਲ ਬਣਾਈ ਜਾਵੇ। ਆਹ ਦੇਖੋ, ਇਹ ਬੀਕੇ ਦੱਤ ਉਹਨਾਂ ਦੀ ਸਮਾਧੀ ਹੈ। ਸਾਹਮਣੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਤਿੰਨਾਂ ਦੀਆਂ ਜਿਹੜੀਆਂ ਮੂਰਤੀਆਂ ਨੇ ਉਹ ਲਾਈਆਂ ਗਈਆਂ ਨੇ। ਇਹ ਜਿੱਥੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਨੇ ਲੋਕ ਆ ਕੇ। सरफरोशी की तमन्ना अब हमारे दिल में है, देखना है ज़ोर कितना बाजुए कातिल में है। ਇਹ ਇੱਥੇ ਪ੍ਰਜਲਵ ਕੀਤੀ ਹੋਈ ਇੱਕ ਜੋਤ ਜਿਹੜੀ ਹਰ ਟਾਈਮ ਜਗਦੀ ਰਹਿੰਦੀ ਹੈ, ਸ਼ਹੀਦੀ ਜੋਤ ਹੈ ਇਹ। ਤੁਹਾਨੂੰ ਅੱਗੇ ਇਸ ਤੋਂ ਬਾਅਦ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੀ ਮਾਤਾ ਦੀ ਸਮਾਧ, ਜਿਨ੍ਹਾਂ ਨੂੰ ਪੰਜਾਬ ਮਾਤਾ ਦਾ ਦਰਜਾ ਵੀ ਦਿੱਤਾ ਗਿਆ ਸੀ, ਵਿਦਿਆਵਤੀ ਜੀ ਦੀ ਸਮਾਧ ਤੇ ਵੀ ਲੈ ਕੇ ਜਾਵਾਂਗੇ। ਆਓ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਉਹਨਾਂ ਦੇ ਹੋਰ ਇੱਕ ਸਟੈਚੂ, ਜਿਹੜੇ ਆਦਮ ਕੱਦ ਬੁੱਤ ਬਣੇ ਹੋਏ ਨੇ, ਜਿੱਥੇ ਵੀ ਉੱਥੇ ਵੀ ਇੱਕ ਅਖੰਡ ਜੋਤੀ ਚੱਲ ਰਹੀ ਆ, ਤੁਹਾਨੂੰ ਉਹ ਵੀ ਦਿਖਾਈਏ।
ਬਹੁਤ ਹੀ ਮੁਕੱਦਸ ਜਗ੍ਹਾ, ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਵੀ ਦੇਸ਼ ਦੇ ਸ਼ਹੀਦਾਂ ਦੇ ਇਤਿਹਾਸ ਬਾਰੇ ਪਤਾ ਲੱਗ ਸਕੇ, ਉਹ ਇਸ ਮੁਕੱਦਸ ਜਗ੍ਹਾ ਦਾ, ਪਵਿੱਤਰ ਜਗ੍ਹਾ ਦੇ ਦਰਸ਼ਨ ਕਰ ਸਕਣ। ਇਹ ਸ਼ਹੀਦੀ ਜੋਤੀ ਜਲ ਰਹੀ ਹੈ, ਸ਼ਹੀਦ ਜੋਤੀ ਜਲ ਰਹੀ ਹੈ, ਦੇਖੋ ਹਰ ਟਾਈਮ ਜਗਦੀ ਰਹਿੰਦੀ ਹੈ। ਨਾਲ ਹੀ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਜਿਹੜਾ ਭਗਤ ਸਿੰਘ ਉਹਨਾਂ ਨੇ ਦਿੱਤਾ ਸੀ, ਉਹ ਇੱਥੇ ਲਿਖਿਆ ਹੋਇਆ, ਇਨਕਲਾਬ ਜ਼ਿੰਦਾਬਾਦ, ਸਰਦਾਰ ਭਗਤ ਸਿੰਘ, ਸੁਖਦੇਵ, ਰਾਜਗੁਰੂ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ, ਉਹਨਾਂ ਦੀ ਇਹ ਵੀ ਇੱਕ ਉਹਨਾਂ ਨੇ ਸਮਾਧ ਬਣਾਈ ਹੋਈ ਹੈ, ਜਿੱਥੇ ਉਹਨਾਂ ਦਾ ਦਿੱਤਾ ਨਾਰਾ ਇਨਕਲਾਬ ਜ਼ਿੰਦਾਬਾਦ ਲਿਖਿਆ ਗਿਆ। ਆਹ ਸਾਰਾ ਬਣਾਇਆ ਹੋਇਆ। ਆਹ ਆਦਮਕਦ ਬੁੱਤ ਨੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਉਹਨਾਂ ਦੇ। ਚਲੋ ਆਓ, ਇਸ ਤੋਂ ਬਾਅਦ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਪੰਜਾਬ ਮਾਤਾ ਸ਼੍ਰੀਮਤੀ ਵਿਦਿਆਵਤੀ ਉਹਨਾਂ ਦੀ ਸਮਾਧ ਵੱਲ। ਇਸੇ ਤਰ੍ਹਾਂ ਹੁਣ ਅਸੀਂ ਜਾ ਰਹੇ ਹਾਂ ਪੰਜਾਬ ਮਾਤਾ ਵਿਦਿਆਵਤੀ, ਜੋ ਸ਼ਹੀਦ ਆਜ਼ਮ ਭਗਤ ਸਿੰਘ ਦੇ ਮਾਤਾ ਜੀ ਸੀ, ਉਹਨਾਂ ਦੀ ਸਮਾਧ ਵੱਲ। ਚਲੋ ਆਓ, ਤੁਹਾਨੂੰ ਲੈ ਕੇ ਚੱਲਦੇ ਹਾਂ। ਪੰਜਾਬ ਮਾਤਾ ਜੀ ਦੀ ਜਿਹੜੀ ਸਮਾਧ ਆ, ਉਸ ਵੱਲ ਜਾ ਰਹੇ ਹਾਂ। ਤੁਹਾਨੂੰ ਪਿੱਛੇ ਜਿਹੜਾ ਪੁਲ ਦਿਖ ਰਿਹਾ ਇੱਕ, ਇਹ ਆਜ਼ਾਦੀ ਤੋਂ ਪਹਿਲਾਂ ਦਾ ਪੁਲ ਆ, ਜਿੱਥੇ ਤੁਹਾਨੂੰ ਅਸੀਂ ਦੱਸ ਰਹੇ ਸੀ ਲਾਹੌਰ ਤੋਂ ਪਿਸ਼ਾਵਰ ਤੱਕ ਟ੍ਰੇਨ ਚੱਲਦੀ ਸੀ। ਇਹ ਉਸ ਪੁਲ ਦੇ ਜਿਹੜੇ ਰੈਜ਼ੀਡਿਊਲਸ ਨੇ ਜਾਂ ਜਿਹੜੇ ਪਿੱਲਰ ਬਚੇ ਹੋਏ ਨੇ, ਰੇਲਵੇ ਲਾਈਨ ਤਾਂ ਚੱਕ ਦਿੱਤੀ ਗਈ ਹੈ, ਇਹ ਤੁਹਾਨੂੰ ਉਹ ਵੀ ਦਿਖਾ ਰਿਹਾ ਨਾਲ। ਇਹ ਇਹ ਜਿਹੜੀ ਹੈਗੀ ਆ ਸਮਾਧ ਹੈਗੀ ਆ, ਇਹ ਪੰਜਾਬ ਮਾਤਾ ਵਿਦਿਆਵਤੀ ਜੀ ਦੀ ਸਮਾਧ ਆ, ਜੋ ਭਗਤ ਸਿੰਘ ਦੇ ਮਾਤਾ ਜੀ ਸੀ। ਆਜੋ ਤੁਹਾਨੂੰ ਅਸੀਂ ਉੱਥੇ ਵੀ ਦਰਸ਼ਨ ਕਰਵਾਈਏ। ਇਹ ਸਮਾਧ ਪੰਜਾਬ ਮਾਤਾ ਜੀ ਆ, ਅਸੀਂ ਇਹਨਾਂ ਨੂੰ ਨਮਨ ਕਰਦੇ ਹਾਂ, ਸ਼ਹੀਦ ਦੀ ਮਾਤਾ ਜਿਹਨੇ ਉਹ ਸੂਰਮਾ ਜੰਮਿਆ। ਇਹ ਵਾਰ ਮੈਮੋਰੀਅਲ ਆ, ਪੰਦਰਵੀਂ ਬਟਾਲੀਅਨ ਪੰਜਾਬ ਪਟਿਆਲਾ। ਇਹ ਦਾ ਬੈਟਲ ਆਫ ਹੁਸੈਨੀਵਾਲਾ, ਇੰਡੋ ਪਾਕ ਜਿਹੜੀ ਵਾਰ ਹੋਈ ਸੀ ਤਿੰਨ ਦਸੰਬਰ ਉੱਨੀ ਸੌ ਇਕਹੱਤਰ ਨੂੰ, ਤੇ ਉਹਦੇ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦੀ ਯਾਦਗਾਰ 'ਚ ਇਹ ਬਣਾਇਆ ਗਿਆ। ਫਸਟ ਪਟਿਆਲਾ ਵਾਰ ਮੈਮੋਰੀਅਲ ਆ ਇਹ, ਤੇ ਇਹ ਇੱਥੇ ਬਣਾਇਆ ਗਿਆ। ਜਿਹੜੇ ਆਫੀਸਰ ਜੋ ਉਸ ਬੈਟਲ ਦੌਰਾਨ ਸੀਗੇ, ਉਹਨਾਂ ਦੇ ਨਾਂ ਦਿੱਤੇ ਗਏ ਨੇ ਸਾਰੇ, ਇਹ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਹਿੰਦੁਸਤਾਨ ਦਾ ਨੋਰਦਰਨ ਰੇਲਵੇ ਦਾ ਆਖਰੀ ਸਟੇਸ਼ਨ ਹੁਸੈਨੀਵਾਲਾ। ਇਸ ਤੋਂ ਬਾਅਦ ਜਿਹੜੀ ਰੇਲਵੇ ਲਾਈਨ ਆ, ਇਹ ਬੰਦ ਹੋ ਜਾਂਦੀ ਆ, ਤੁਹਾਡੇ ਸਾਹਮਣੇ ਦਿਖ ਰਹੀ ਆ। ਇੱਥੋਂ ਬਾਅਦ ਸਤਲੁਜ ਦਾ ਪੁਲ ਸ਼ੁਰੂ ਹੋ ਜਾਂਦਾ। ਇਹ ਰੇਲਵੇ ਲਾਈਨ ਉਹੀ ਦਿਖਾ ਰਿਹਾ ਤੁਹਾਨੂੰ ਜਿਹੜੀ ਫਿਰੋਜ਼ਪੁਰ ਤੋਂ ਪਿਸ਼ਾਵਰ ਤੱਕ ਜਾਂਦੀ ਸੀ। ਇਹ ਰੇਲਵੇ ਸਟੇਸ਼ਨ ਹੁੰਦਾ ਸੀ, ਟਿਕਟ ਖਿੜਕੀ ਲਿਖਿਆ ਹੈ, ਟਿਕਟ ਵਿੰਡੋ, ਉੱਤਰ ਰੇਲਵੇ, ਜਿਹੜਾ ਇਸ ਟਾਈਮ ਸਟੇਸ਼ਨ ਬੰਦ ਪਿਆ। ਇਹ ਲਾਸਟ ਸਟੇਸ਼ਨ ਆ ਨੋਰਦਰਨ ਰੇਲਵੇ ਦਾ ਪਾਕਿਸਤਾਨ ਵਾਲੀ ਲਾਈਨ ਤੇ, ਜਿਹੜੀ ਫਿਰੋਜ਼ਪੁਰ ਤੋਂ ਪਿਸ਼ਾਵਰ ਤੱਕ ਜਾਂਦੀ ਸੀ। ਇਹ ਜਿਹੜਾ ਸਾਹਮਣੇ ਰੇਲ ਦਾ ਡੱਬਾ ਖੜਾ, ਤੁਹਾਨੂੰ ਇਹਦੇ ਅੰਦਰ ਵੀ ਦਿਖਾਉਂਦੇ ਆ। ਇਹ ਗੱਡੀ ਫਿਰੋਜ਼ਪੁਰ ਤੋਂ ਲੈ ਕੇ ਪਿਸ਼ਾਵਰ ਤੱਕ ਜਾਂਦੀ ਸੀ।
ਤੇ ਇਹ ਡੱਬਾ ਉਸ ਰੇਲ ਗੱਡੀ ਦਾ ਹਿੱਸਾ ਹੁੰਦਾ ਸੀ ਤੇ ਰਸਤੇ ਦੇ ਵਿੱਚ ਜਿੰਨੇ ਪਿੰਡ ਪੈਂਦੇ ਸੀ, ਜਿੰਨੀ ਗਰੀਨਰੀ, ਜਿੰਨਾ ਕੁਦਰਤ ਦਾ ਨਜ਼ਾਰਾ ਸੀ, ਉਹ ਦੇਖਣ ਨੂੰ ਮਿਲਦਾ ਸੀ। ਦੇਖਦੇ ਹਾਂ ਜੇ ਖੁੱਲ੍ਹਾ ਹੋਇਆ ਤਾਂ ਜ਼ਰੂਰ ਇਹਦੇ ਅੰਦਰ ਜਾਵਾਂਗੇ, ਪਰ ਇਹ ਬੰਦ ਕੀਤਾ ਹੋਇਆ। ਤੁਸੀਂ ਦੇਖੋ ਇਹ।